ਪੰਜ ਸੌ ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਜਾਂ ਸਿਰਫ ਆਪਣੇ ਕਹਿਣ ਵਾਸਤੇ ਮਾੜੇ?
ਭਾਜੀ, ਮੈਂ ਬੰਦੇ ਨੂੰ ਹਜ਼ਾਰ ਮੰਗਿਆ।
ਪੰਜ ਸੌ ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਾਇਆ? ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜੇ।
ਜਦੋਂ ਅਸੀਂ ਸਫਾਈ ਕਰ ਦਿੰਦੇ ਇੱਕ ਵਾਰੀ ਸ਼ਹਿਰ ਦੀ, ਉਸ ਤੋਂ ਬਾਅਦ ਸ਼ਹਿਰ 'ਚ ਥਾਂ ਥਾਂ ਗੰਦਗੀ ਨਾ ਪਾਈ ਜਾਏ। ਇਸ ਰੂਟ ਤੇ, ਇਹ ਜਿਹੜਾ ਅਸੀਂ ਲਾਰੈਂਸ ਰੋਡ ਤੇ ਖੜੇ ਆ, ਰੋਜ਼ ਸਾਡੀ ਟਰਾਲੀ ਚੱਲਦੀ ਹੈ, ਸਵੇਰੇ ਚੱਲਦੀ ਹੈ ਔਰ ਕਦੀ ਵੀ ਬਿਨ ਨਾਗਾ ਚੱਲਦੀ ਹੈ, ਹਫ਼ਤੇ 'ਚ ਸੱਤ ਦਿਨ ਚੱਲਦੀ ਹੈ। ਉਹਦੇ ਬਾਵਜੂਦ ਜਦੋਂ ਆਪਾਂ ਸਫਾਈ ਕਰਕੇ ਝਾੜੂ ਲਾ ਕੇ ਕੂੜਾ ਚੁੱਕ ਕੇ ਚੱਲ ਜਾਂਦੀ ਹੈ ਨਗਰ ਨਿਗਮ, ਉਸ ਤੋਂ ਬਾਅਦ ਕੁਝ ਦੁਕਾਨਦਾਰ, ਰੇਹੜੀ ਵਾਲੇ ਉੱਥੇ ਕੂੜਾ ਦੁਬਾਰਾ ਸੁੱਟਦੇ ਆ। ਫਿਰ ਤੁਹਾਡਾ ਹੀ ਬਾਜ਼ਾਰ ਹੈ, ਤੁਹਾਡਾ ਹੀ ਸ਼ਹਿਰ ਹੈ, ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ, ਬਾਜ਼ਾਰ ਤੁਹਾਡਾ ਸਾਫ਼ ਰਹੇਗਾ। ਅਸੀਂ ਬਾਰ-ਬਾਰ ਕਹਿੰਦੇ ਹਾਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ, ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ। ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ। ਇਹ ਛੋਟੇ ਦੁਕਾਨਦਾਰ ਨਹੀਂ ਹੈ, ਹੀਰਾ ਪਨੀਰ is not a ਛੋਟਾ ਦੁਕਾਨਦਾਰ। ਇਹਨਾਂ ਨੂੰ ਵੀ ਕਰਾਂਗੇ, ਸਭ ਨੂੰ ਕਰਾਂਗੇ, ਛੋਟਾ ਹੋਏਗਾ, ਵੱਡਾ ਹੋਏਗਾ, ਅਸੀਂ ਕੋਈ ਡਿਸਕ੍ਰਿਸ਼ਨ ਨਹੀਂ ਕਰ ਰਹੇ। ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਦਾ ਨਾਂ ਲਓ, ਮੇਰੇ ਨਾਲ ਹੁਣ ਚੱਲੋ, ਜੇ ਉੱਥੇ ਕੋਈ ਕਮੀ ਪਾਈ ਜਾਏਗੀ ਉਹਦਾ ਕਰਾਂਗੇ।
ਲਾਇਸੈਂਸ ਪੰਜ ਸੌ ਰੁਪਏ, ਪੰਜ ਸੌ ਰੁਪਏ। ਤੁਸੀਂ ਮੇਰੇ ਬੰਦੇ ਨੂੰ ਦਿੱਤਾ ਨਹੀਂ ਦਿੱਤਾ, ਉਹ ਟੈਨਸ਼ਨ। ਪੰਜ ਸੌ ਰੁਪਏ ਦਾ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਜਾਂ ਸਿਰਫ ਆਪਣੇ ਕਹਿਣ ਵਾਸਤੇ ਮਾੜੇ?
ਭਾਜੀ, ਮੈਂ ਹਜ਼ਾਰ ਮੰਗਿਆ।
ਪੰਜ ਸੌ ਰੁਪਏ ਦਾ ਟ੍ਰੇਡ ਲਾਇਸੈਂਸ ਕਿਉਂ ਨਹੀਂ ਬਣਾਇਆ? ਆਪਣੇ ਮੁਲਾਜ਼ਮਾਂ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ, ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ? ਉਹ ਵੀ ਮਾੜੇ ਜੇ। ਤੁਸੀਂ ਦੱਸੋ, ਆਹ ਪ੍ਰੈਸ ਵਾਲੇ ਤੁਸੀਂ ਬੁਲਾ ਲੈਂਦੇ ਜੇ ਬਾਈ ਚਾਂਸ ਆਉਂਦੇ, ਮੇਰੇ ਨਾਲ ਗੱਲ ਕਰੋ ਇੱਧਰ ਆ ਕੇ। ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਬਣਾਇਆ? ਮੈਡੀਕਲ ਚੈੱਕਅਪ ਕਰਾਉਣ ਦੀ ਮੁਸ਼ਕਲ ਹੈ? ਉਹ 'ਚ ਵੀ ਮਾੜੇ ਬੰਦੇ ਆਪਾਂ। ਪੰਜ ਸੌ ਰੁਪਏ ਦਾ ਲਾਇਸੈਂਸ ਬਣਾਉਣ 'ਚ ਵੀ ਮਾੜੇ ਬੰਦੇ ਆਪਾਂ।
ਆਇਆ ਤੁਹਾਡੇ ਬੰਦੇ ਨੂੰ ਸੈਂਡ ਕੀਤਾ ਭਾਜੀ, ਇਹਲੋ ਫੜੋ।
ਮੇਰੇ ਬੰਦੇ ਨੂੰ ਸੈਂਡ ਕਰਨ ਦਾ ਕੋਈ ਮਤਲਬ ਨਹੀਂ ਤੁਹਾਡਾ।
ਤੁਹਾਡੇ ਬੰਦੇ ਨੇ ਤਿੰਨ ਹਜ਼ਾਰ ਰੁਪਇਆ ਮੰਗਿਆ ਮੇਰੇ ਤੋਂ, ਐਲੋ ਫੜੋ।
ਸਾਰੇ
ਭਾਜੀ ਦਾ ਨੰਬਰ ਦਿਓ ਮੈਨੂੰ, ਮੈਂ ਨੰਬਰ ਵੇਖਦਾ। ਐਲੋ ਫੜੋ, ਮੈਂ ਤਿੰਨ ਹਜ਼ਾਰ ਦੇ ਨੂੰ ਤਿਆਰ ਉਸ ਬੰਦੇ ਨੂੰ।
ਪੰਜ ਸੌ ਰੁਪਏ ਦਾ ਟ੍ਰੇਡ ਲਾਇਸੈਂਸ ਹੈ ਨਾਲ।
ਤਿੰਨ ਹਜ਼ਾਰ ਕਿਸ ਚੀਜ਼ ਦਾ ਮੰਗਿਆ ਜੀ?
ਭਾਜੀ, ਮੈਨੂੰ ਕੀ ਪਤਾ, ਉਹਨੂੰ ਪੁੱਛੋ ਤਾਂ ਮੰਗਿਆ ਆ ਵੀ ਨਾਲ ਹੀ ਆ, ਕਹਿੰਦੇ ਸਾਡੇ ਨਾਲ ਹੀ ਨਹੀਂ ਹੈਗਾ।
ਕਿਹੜਾ ਬੰਦਾ ਵਾ? ਉਹਦਾ ਨੰਬਰ ਦਵੋ, ਉਹਦਾ ਨੰਬਰ ਦਵੋ, ਉਹਨੂੰ ਉੱਤੇ ਕਾਰਵਾਈ ਕਰਾਓ।
ਦੇਖੋ, ਤੁਸੀਂ ਅਨਡਿਊ ਰੌਲਾ ਪਾ ਕੇ ਹਰ ਵਾਰੀ
ਆਇਆ ਭਾਜੀ, ਇੱਥੇ ਹੀ ਆ ਯਾਰ, ਇਹਨਾਂ ਦੇ ਨਾਲ ਆਇਆ। ਮੇਰੇ ਕੋਲ ਕੈਮਰੇ 'ਚ ਰਿਕਾਰਡਿੰਗ ਹੈਗੀਆਂ ਸਾਰੀਆਂ।
ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ ਆ, ਕਿਸੇ ਨੂੰ ਨਹੀਂ ਦੇਣਾ।
ਭਾਜੀ, ਮੈਨੂੰ ਉਹਨਾਂ ਨੇ ਕਿਹਾ ਆ।
ਸਰ, ਇਹਨਾਂ ਦਾ ਆਲਰੇਡੀ ਬਣਿਆ ਆ।
ਮੁਲਾਜ਼ਮ ਕੋਈ ਆਵੇ, ਦੂਜਾ ਆਵੇ,
ਅੱਜ ਤੋਂ ਕਈ ਸਾਲ ਪਹਿਲਾਂ ਮੈਂ ਚੈੱਕ ਕਰ ਚੁੱਕਾ,
ਭਾਜੀ, ਮੇਰਾ ਬਣਿਆ ਆ,
ਤੇ ਰੀਨਿਊ ਆਪ ਕਰਾਉਣਾ ਜੀ,
ਇਹਨਾਂ ਦਾ ਬਣ ਚੁੱਕਾ ਆ। ਇਹਨਾਂ ਰੀਨਿਊ ਨਹੀਂ ਕਰਾਇਆ, ਇਹ ਰੀਨਿਊ ਨਹੀਂ ਕਰਾਇਆ।
ਭਾਜੀ, ਮੇਰਾ ਬਣਿਆ, ਮੇਰਾ ਰੇ ਨਹੀਂ ਹੋਣਾ। ਮੇਰੇ ਕੋਲ ਤਿੰਨ ਹਜ਼ਾਰ ਰੁਪਇਆ ਮੰਗਿਆ ਨੇ,
ਅਸੀਂ ਅਸੀਂ ਹਰ
ਆਪ ਕਰਾਉਣਾ ਜਾ ਕੇ।
ਨਾ ਨਾ ਨਾ
ਮੈਂ ਕਿਹਾ ਲੈ ਲਾ ਤਿੰਨ ਹਜ਼ਾਰ ਲੈ ਲਾ ਯਾਰ।
ਤੁਸੀਂ ਕਿਉਂ ਕਿਉਂ ਕਿਸੇ ਨੂੰ ਮੁਲਾਜ਼ਮ ਦਿੰਦੇ ਹੋ?
ਨਾ ਨਾ ਨਾ, ਤੁਸੀਂ ਗਲਤ ਭਾਈ ਸਾਹਿਬ, ਇੱਧਰ ਆਓ।
ਉਹ ਯਾਰ, ਉਹ ਜਾਂਦਾ ਪਿਆ ਉਧਰੋਂ, ਉਹ ਇੱਧਰ ਜਾਂਦਾ ਪਿਆ ਹੁਣ, ਉਹ ਜਾਂਦਾ ਪਿਆ ਯਾਰ।
ਸਾਹਿਬ ਮੇਰੇ ਆ, ਮੇਰੇ ਗੱਲ ਸੁਣੋ, ਮੇਰੇ ਸਾਹਿਬ ਖੜੇ ਨੇ, ਤੁਸੀਂ ਗਲਤ ਬੋਲਦੇ ਪਏ ਜੋ।
ਲਿਆਓ ਬੰਦਾ।
ਤੁਹਾਡਾ ਲਾਇਸੈਂਸ ਬਣਿਆ ਆ।
ਭਾਜੀ, ਸਿੱਧਾ ਮੱਥਾ ਲਾ- ਸਾਹਮਣੇ ਕਹਿੰਦਾ ਪਿਆ ਉਂਗਲ ਕਰਕੇ ਵੀ ਉਹ ਬੰਦਾ ਵਾ, ਬੁਲਾਓ।
ਭਾਜੀ, ਮੈਂ ਕਹਿੰਦਾ ਤੇ ਪਿਆ, ਮੇਰੇ ਕੋਲ ਰੀਨਿਊ ਕਰਵਾਉਂਦਾ ਜਦੋਂ ਮੈਂ ਕਹਿਣ ਡਿਆ।
ਇਹ ਯਾਰ ਮੈਂ
ਨਾ ਨਾ, ਹੋ ਹੀ ਨਹੀਂ ਸਕਦਾ।
ਉਹਨੂੰ
ਨਹੀਂ ਸਾਨੂੰ
ਮੈਂ ਤਾਂ ਤੁਹਾਡੇ ਬਾਰੇ ਕਹਿ
ਬੁਲਾਓ ਬਾਹਰ, ਬੁਲਾਓ
ਦਿੱਤਾ ਨੂੰ।
ਨਹੀਂ ਨਹੀਂ
ਬਾਹਰ, ਕਿਹੜਾ ਹੈਗਾ ਜੀ?
ਦਾਂਗਾ, ਕਹਿਣ ਦੀ ਕੀ ਹਰਜ ਹੈ? ਬੁਲਾ, ਇਹਨਾਂ ਦੀ ਡਿਊਟੀ ਹੈ ਕਾਰਪੋਰੇਸ਼ਨ ਦੇ ਅੰਦਰ
ਬੁਲਾਓ ਬਾਹਰ।
ਹਲੋ ਭਾਜੀ, ਆ ਆ ਮੁੰਡੇ ਦਾ ਨਾਂ ਆਇਆ ਲਾਇਸੈਂਸ।
ਜਾਣਾ,
ਭਾਜੀ, ਬੰਦੇ ਇਹਦੇ ਭਾਈ
ਕਿਵੇਂ ਮੈਨੂੰ ਥੋੜਾ ਪਤਾ ਹੈ, ਇਹ ਦੱਸਣ ਕਿਹੜਾ ਆਪਣੇ ਭਾਈ ਸਾਹਿਬ, ਬੁਲਾ ਕੇ ਪੁੱਛ ਲਓ
ਤੁਹਾਡਾ ਬੰਦਾ ਭਾਜੀ, ਉਹ ਜਾਂਦਾ ਪਿਆ।
ਬੁਲਾ ਲਾ ਯਾਰ।
ਤੈਨੂੰ ਕੀ ਹਜ਼ਾਰ।
ਕੀ
ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ, ਅਲੱਗ-ਅਲੱਗ ਚੈਨਲਸ ਤੋਂ, ਤੁਹਾਡੇ ਰਾਹੀਂ ਵੀ, ਪ੍ਰੈਸ ਮੀਡੀਆ ਰਾਹੀਂ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬੇਨਤੀਆਂ ਕਰਦੇ ਰਹੇ ਹਾਂ ਕਿ ਜਦੋਂ ਅਸੀਂ ਸਫਾਈ ਕਰ ਦਿੰਦੇ ਇੱਕ ਵਾਰੀ ਸ਼ਹਿਰ ਦੀ, ਉਸ ਤੋਂ ਬਾਅਦ ਸ਼ਹਿਰ 'ਚ ਥਾਂ ਥਾਂ ਗੰਦਗੀ ਨਾ ਪਾਈ ਜਾਏ। ਇਸ ਰੂਟ ਤੇ, ਇਹ ਜਿਹੜਾ ਅਸੀਂ ਲਾਰੈਂਸ ਰੋਡ ਤੇ ਖੜੇ ਹਾਂ, ਰੋਜ਼ ਸਾਡੀ ਟਰਾਲੀ ਚੱਲਦੀ ਹੈ, ਸਵੇਰੇ ਚੱਲਦੀ ਹੈ ਔਰ ਕਦੀ ਵੀ ਬਿਨ ਨਾਗਾ ਚੱਲਦੀ ਹੈ, ਹਫ਼ਤੇ 'ਚ ਸੱਤ ਦਿਨ ਚੱਲਦੀ ਹੈ। ਉਹਦੇ ਬਾਵਜੂਦ ਜਦੋਂ ਆਪਾਂ ਸਫਾਈ ਕਰਕੇ ਝਾੜੂ ਲਾ ਕੇ ਕੂੜਾ ਚੁੱਕ ਕੇ ਚੱਲ ਜਾਂਦੀ ਹੈ ਨਗਰ ਨਿਗਮ, ਉਸ ਤੋਂ ਬਾਅਦ ਕੁਝ ਦੁਕਾਨਦਾਰ, ਰੇਹੜੀ ਵਾਲੇ ਉੱਥੇ ਕੂੜਾ ਦੁਬਾਰਾ ਸੁੱਟਦੇ ਆ। ਸਾਡੀ ਉਹਨਾਂ ਸਾਰਿਆਂ ਨੂੰ ਬੇਨਤੀ ਸੀਗੀ, ਬੜੀ ਵਾਰੀ ਕਰ ਚੁੱਕੇ ਆ ਵੀ ਨਾ ਕੂੜਾ ਬਾਰ-ਬਾਰ ਸੁੱਟੋ, ਟਰਾਲੀ ਦੇ ਸਮੇਂ ਉਹ 'ਚ ਪਾ ਦਿਓ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ, ਤੁਹਾਡਾ ਹੀ ਸ਼ਹਿਰ ਹੈ, ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ, ਬਾਜ਼ਾਰ ਤੁਹਾਡਾ ਸਾਫ਼ ਰਹੇਗਾ। ਅਸੀਂ ਬਾਰ-ਬਾਰ ਕਹਿੰਦੇ ਹਾਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ, ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ। ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ। ਪਹਿਲੀ ਗੱਲ ਉਹ ਗੰਦਗੀ ਫੈਲਾਉਣ ਤੋਂ ਰੋਕਣਾ, ਨੰਬਰ ਇੱਕ। ਨੰਬਰ ਦੋ, ਨਗਰ ਨਿਗਮ ਅੰਮ੍ਰਿਤਸਰ ਔਰ ਵੱਖਰੇ ਵੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਇੱਕ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ, ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ, ਉਹਦੇ ਆਲਟਰਨੇਟਿਵ ਨੂੰ ਯੂਜ਼ ਕੀਤਾ ਜਾਏ। ਤੀਸਰਾ, ਅਸੀਂ ਟ੍ਰੇਡ ਲਾਇਸੈਂਸ ਬ੍ਰਾਂਚ ਹੈ, ਉਹ ਟ੍ਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਵੀ ਜਿਹਨੇ ਨਹੀਂ ਬਣਾਏ ਉਹ ਬਣਾ ਲਓ, ਤਾਂ ਕਿ ਲਾਇਸੈਂਸ ਜਿਹੜਾ ਟ੍ਰੇਡ ਹੈ ਉਹ ਰੈਗੂਲੇਟ ਹੋ ਜਾਏ, ਉਸ ਹਿਸਾਬ ਨਾਲ ਟ੍ਰੇਡ ਲਾਇਸੈਂਸ। ਸੋ ਤਿੰਨ ਇਸ਼ੂ ਨੇ। ਹਾਂਜੀ।
ਅੱਛਾ ਸਰ, ਤੁਸੀਂ ਦੱਸਦੇ ਪਏ ਕਿ ਕੂੜਾ ਜਿਹੜਾ ਵਾ ਟਰਾਲੀਆਂ ਵੱਜੀਆਂ ਜਿਹੜੀ ਗੱਡੀਆਂ ਦੀ ਉਹਨਾਂ 'ਚ ਰੱਖਿਆ ਜਾਵੇ। ਪਿਛਲਾ ਲੰਬਾ ਸਮਾਂ ਕਾਫੀ ਉਹਨਾਂ ਦੀ ਹੜਤਾਲਾਂ ਰਹੀਆਂ, ਸੜਕ ਤੇ ਕੂੜਾ ਰੁਕਿਆ ਗਿਆ। ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਖਾਮੀ, ਜੇ ਉਹ ਕਹਿੰਦੇ ਆ ਸਾਨੂੰ ਪੱਕਿਆ ਨਹੀਂ ਕੀਤਾ ਜਾਂਦਾ, ਸਾਡੀ ਤਨਖਾਹਾਂ ਨਹੀਂ ਮਿਲਦੀਆਂ, ਆਪਾਂ ਕੂੜਾ ਚੁੱਕਣਾ ਹੀ ਹੈ ਕਿਉਂ, ਤੇ ਦੁਕਾਨਦਾਰ ਕਿੱਥੇ ਜਾਣ ਕੂੜਾ ਸੁੱਟਣ?
ਦੇਖੋ, ਇੱਕ ਮਹੀਨੇ 'ਚ ਅੱਜ ਦੀ ਡੇਟ 'ਚ ਤੁਸੀਂ ਇੱਥੇ ਸੜਕ ਤੇ ਖੜੇ ਹੋ ਠੀਕ ਹੈ ਜੀ।
ਜੀ,
ਇਸ ਵੇਲੇ ਸੜਕ ਤੋਂ ਜੇ ਕੂੜਾ ਨਾ ਚੁੱਕਿਆ ਗਿਆ ਹੁੰਦਾ ਤੇ ਥਾਈਂ ਥਾਈਂ ਢੇਰੀ ਲੱਗੀ ਹੋਣੀ ਸੀ। ਕੂੜਾ ਅਸੀਂ ਰੈਗੂਲਰਲੀ ਚੁੱਕਦੇ ਹਾਂ। ਕਿਤੇ ਨਾ ਕਿਤੇ ਖਾਮੀਆਂ ਕਮੀਆਂ ਜ਼ਰੂਰ ਹਰ ਮਹਿਕਮੇ 'ਚ ਜਾਂ ਹਰ ਕੰਮ 'ਚ ਰਹਿ ਜਾਂਦੀਆਂ ਹੋਣਗੀਆਂ ਕਰਦੇ ਵਕਤ, ਲੇਕਿਨ ਤਿੰਨ ਸੌ ਪੈਂਹਠ ਦਿਨਾਂ 'ਚੋਂ ਤਿੰਨ ਸੌ ਪੰਜਾਹ ਦਿਨ ਤੇ ਅਸੀਂ ਕੂੜਾ ਚੁੱਕਦੇ ਹਾਂ, ਪੰਦਰਾਂ ਦਿਨ ਖਾਮੀ ਰਹਿੰਦੀ ਹੋਏਗੀ। ਸੋ ਤਿੰਨ ਸੌ ਪੰਜਾਹ ਦਿਨ ਜਿਹੜੇ ਅਸੀਂ ਕੂੜਾ ਚੁੱਕਦੇ ਹਾਂ, ਉਹਨਾਂ ਦਿਨਾਂ 'ਚ ਵੀ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਲੋਕਾਂ ਨੂੰ ਅਲਾਉ ਕਰੀਏ ਕਿ ਕੂੜਾ ਸੜਕਾਂ ਤੇ ਸੁੱਟਦੇ ਰਹਿਣ, ਤੇ ਉਹ ਮੰਦਭਾਗਾ ਹੋਏਗਾ। ਅਸੀਂ ਇਹੀ ਬਾਰ-ਬਾਰ ਲੋਕਾਂ ਨੂੰ ਵੀ ਕਹਿੰਦੇ ਹਾਂ, ਦੁਕਾਨਦਾਰਾਂ ਨੂੰ ਕਹਿੰਦੇ ਹਾਂ, ਤੁਹਾਡੇ ਰਾਹੀਂ ਸਾਡੀ ਅਪੀਲ ਰਹਿੰਦੀ ਹੈ ਵੀ ਇੱਕ ਵਾਰੀ ਜਦੋਂ ਟਰਾਲੀ ਆਉਂਦੀ ਹੈ ਉਸ ਸਮੇਂ ਟਰਾਲੀ 'ਚ ਪਾ ਲਓ ਜਿੰਨਾ ਕੂੜਾ, ਉਹਦੇ ਨਾਲ ਸ਼ਹਿਰ ਤੇ ਕਮ ਸੇ ਕਮ ਸਾਫ਼ ਰਹੇਗਾ। ਜਾਂ ਤੁਸੀਂ ਜਿਹੜਾ ਸੁੱਟ ਲਿਆ, ਅਸੀਂ ਸਾਡੇ ਬੰਦਿਆਂ ਨੇ ਸਵੇਰੇ ਝਾੜੂ ਲਾਇਆ, ਤੁਸੀਂ ਅਗਰ ਸਾਡੀ ਕਾਰਗੁਜ਼ਾਰੀ ਬੰਦਿਆਂ ਦੀ ਵੇਖੋ ਤੇ ਸਵੇਰੇ ਛੇ ਵਜੇ ਸੜਕ ਤੇ ਝਾੜੂ ਲਾਉਣ ਨਿਕਲਦੇ ਆ।
ਅੱਜ ਕੋਈ ਚਲਾਨ ਚਲੂਨ ਕੱਟੇ ਗਏ ਸਰ?
ਅਸੀਂ ਚਲਾਨ ਕੱਟ ਰਹੇ ਹਾਂ ਜੀ, ਜਿਹੜਾ ਗੰਦਗੀ ਫੈਲਾ ਰਿਹਾ ਉਹਦੇ ਚਲਾਨ ਕੱਟ ਰਹੇ ਹਾਂ, ਜਿਹਨੇ ਟ੍ਰੇਡ ਲਾਇਸੈਂਸ ਨਹੀਂ ਬਣਾਏ ਉਹਨੂੰ ਨੋਟਿਸ ਦੇ ਰਹੇ ਹਾਂ ਕਿ ਆਪਣਾ ਟ੍ਰੇਡ ਲਾਇਸੈਂਸ ਬਣਾ ਲਓ, ਜੇ ਬਣਿਆ ਤੇ ਇੱਕ ਵਾਰੀ ਆ ਕੇ ਦਫ਼ਤਰ 'ਚ ਚੈੱਕ ਕਰਾ ਦਿਓ, ਜੇ ਨਹੀਂ ਬਣਿਆ ਤੇ ਬਣਾ ਲਓ, ਔਰ ਸਿੰਗਲ ਯੂਜ਼ ਪਲਾਸਟਿਕ ਬੰਦ ਕਰੋ ਯੂਜ਼ ਕਰਨਾ, ਉਹਦੇ ਚਲਾਨ ਕੱਟ।
ਕਿਸ ਕੋਈ ਕੁਝ ਦੁਕਾਨਦਾਰ ਤੁਹਾਡੇ ਨਾਲ ਇਸ ਵੇਲੇ ਵੈਸੇ ਵੀ ਆ, ਉਹ ਕਹਿੰਦੇ ਵੀ ਤੁਹਾਡੇ ਸਟਾਫ ਦਾ ਕੋਈ ਮੈਂਬਰ ਵਾ ਜਿਹੜਾ ਤਿੰਨ ਹਜ਼ਾਰ ਰੁਪਇਆ ਮੰਗਦਾ ਪਿਆ, ਤੁਸੀਂ ਕਹਿੰਦੇ ਕਿ ਸਿਰਫ ਪੰਜ ਸੌ ਰੁਪਏ ਫੀਸ ਹੈਗੀ ਹੈ। ਉਹ ਤਿੰਨ ਹਜ਼ਾਰ ਕਿੰਨੇ ਲੈਂਦਾ, ਤੁਸੀਂ ਜਾਂਚ ਕਰੋਗੇ?
ਇਹ ਜਾ ਇਹ ਉਹ ਦੱਸ ਸਕਦੇ ਆ ਕਿਹਨੂੰ ਦਿੱਤਾ ਇਹਨਾਂ ਨੇ। ਉਹ ਤੇ ਕਹਿ ਰਹੇ ਮੇਰੇ ਕੋਲ ਮੇਰੇ ਕੋਲ ਮੰਗਿਆ ਗਿਆ, ਮੈਂ ਦਿੱਤਾ ਨਹੀਂ ਕਿਸੇ ਨੂੰ।
ਮੰਗਿਆ ਮੰਗਿਆ ਗਿਆ ਜੀ ਜੀ।
ਜੇ ਇੱਕ ਮੰਗਿਆ, ਜੇ ਲਿਖਤੀ ਸ਼ਿਕਾਇਤ ਕਰਦੇ ਨੇ ਵੀ ਫਲਾਣਾ ਬੰਦਾ ਲੈ ਕੇ ਗਿਆ, ਇੱਕ ਐਫੀਡੇਵਿਟ ਦੇਣ, ਅਸੀਂ ਉੱਤੇ ਕਾਰਵਾਈ ਕਰਾਂਗੇ, ਬਣਦੀ ਕਾਰਵਾਈ।
ਆ ਯਾਰ ਭਾਜੀ, ਆਈ ਭਾਈ ਯਾਰ, ਆ ਇਹਦਾ ਨੰਬਰ ਤੇ ਸੈਂਡ
ਹਾਂ ਦੱਸੋ। ਆ ਵੀ ਆਓ।
ਆਓ ਜੀ, ਆਓ।
ਕੀਤਾ ਯਾਰ।
ਹਾਂ ਠੀਕ ਹੈ,
ਹਾਂ
ਅੱਲਾ ਆ ਯਾਰ।
ਇੱਕ ਮਿੰਟ ਭਾਜੀ, ਇੰਟਰਵਿਊ ਕਰ ਪੂਰਾ ਕੰਪਲੀਟ ਕਰ
ਠੀਕ ਹੈ, ਤੇ ਲਿਖਤੀ ਲਿਖਤੀ ਸਾਨੂੰ ਸ਼ਿਕਾਇਤ ਦੇਣ, ਇੱਕ ਨਾਲ ਐਫੀਡੇਵਿਟ ਦੇਣ ਵੀ ਆ ਮੁਲਾਜ਼ਮ ਨੂੰ ਮੈਂ ਤਿੰਨ ਹਜ਼ਾਰ ਰੁਪਇਆ ਦਿੱਤਾ, ਇਸ ਕੰਮ ਦਾ ਦਿੱਤਾ, ਅਸੀਂ ਕਾਰਵਾਈ ਕਰਾਂਗੇ।
ਜਾਂ ਮੰਗ ਕੀਤੀ ਹੈ।
ਬਿਲਕੁਲ ਉਸ ਤੇ ਕਾਰਵਾਈ ਕਰਾਂਗੇ, ਉਹ ਬਣਦਾ ਸਾਡਾ ਕਰਨਾ ਅਗਰ ਇਹ ਦੇਣਗੇ।
ਹੂੰ ਹੂੰ
ਲੇਕਿਨ ਅਗਰ ਇਸ ਆੜ 'ਚ ਇਹ ਕਹਿਣ ਜੀ ਕਿ ਮੇਰਾ ਹੁਣ ਤੁਹਾਡੇ ਸਾਹਮਣੇ ਵੀ ਇਹਨਾਂ ਨੇ ਗੱਲ ਕੀਤੀ ਕਿ ਜੀ ਮੈਂ ਮਾੜਾ ਬੰਦਾ ਜੀ, ਪੰਜ ਸੌ ਰੁਪਏ ਦਾ ਟ੍ਰੇਡ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਨਹੀਂ, ਆਪਣੇ ਮੁਲਾਜ਼ਮਾਂ ਦਾ ਮੈਡੀਕਲ ਸਰਟੀਫਿਕੇਟ ਕਿਸੇ ਦਾ ਨਹੀਂ ਕਰਾਇਆ, ਸਭ ਨੂੰ ਕੁਝ ਖਵਾਉਣ ਪਿਆਉਣ ਦਾ ਕੰਮ ਕਰ ਰਹੇ ਆ, ਉਹਦੇ ਵਾਸਤੇ ਮਾੜੇ ਬੰਦੇ ਨਹੀਂ ਗੇ, ਗੰਦ ਪਾਉਣ ਵਾਸਤੇ ਕੋਈ ਮਾੜੇ ਬੰਦੇ ਨਹੀਂ ਗੇ।
ਮਤਲਬ ਹਰ ਚੀਜ਼ ਨੂੰ ਇਸ ਐਂਗਲ ਤੋਂ ਅਕਿਊਜ਼ ਕਰਕੇ ਵੀ ਮੈਂ ਫਲਾਣੇ ਬੰਦੇ ਨੇ ਮੇਰੇ ਕੋਲ ਪੈਸੇ ਮੰਗੇ ਤੇ ਮੈਂ ਇਸ ਕਰਕੇ ਲਾਇਸੈਂਸ ਨਹੀਂ ਬਣਾਇਆ, ਇਹ ਅਨਐਕਸੈਪਟੇਬਲ ਹੈ।
ਇਸ ਤੋਂ ਇਲਾਵਾ ਸਰ ਹੋਰ ਕਿਹੜੀ ਕਿਹੜੀ ਦੁਕਾਨਾਂ ਉੱਤੇ ਰੇਡ ਕੀਤੀ ਜਾਏਗੀ?
ਅਸੀਂ ਸ਼ੁਰੂ ਕੀਤੀ ਹੈ, ਸਾਰਿਆਂ ਤੇ ਕਰਾਂਗੇ।
ਹਾਂ,
ਅਸੀਂ ਸਭ ਨੂੰ ਬੇਨਤੀ ਕਰਾਂਗੇ, ਸਾਰੇ ਦੁਕਾਨਦਾਰਾਂ ਨੂੰ ਤੁਹਾਡੇ ਮਾਧਿਅਮ ਤੋਂ, ਤੁਹਾਡੇ ਸਾਰੇ ਪ੍ਰੈਸ ਮੀਡੀਆ ਦੇ ਮਾਧਿਅਮ ਤੋਂ, ਕਿਉਂਕਿ ਤੁਹਾਡਾ ਹਮੇਸ਼ਾ ਹੀ ਸਾਨੂੰ ਸਹਿਯੋਗ ਮਿਲਿਆ, ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਸਾਡੀਆਂ ਟਰਾਲੀਆਂ ਸੜਕਾਂ ਤੇ ਆਉਂਦੀਆਂ ਨੇ, ਜਿਹੜੇ ਸਾਡੇ ਜਿੰਨੇ ਵੀ ਰਿਸੋਰਸਿਸ ਕੰਮ ਕਰ ਰਹੇ ਨੇ ਅੱਜ ਦੀ ਡੇਟ 'ਚ, ਉਹਨਾਂ ਨੂੰ ਕੂੜਾ ਦੇਣ। ਦੇਖੋ, ਬਾਜ਼ਾਰ ਸਾਡੇ ਹੈ, ਸ਼ਹਿਰ ਸਾਡਾ ਹੈ। ਇਹ ਬਾਜ਼ਾਰ ਮੈਨੂੰ ਬਿਲੋਂਗ ਨਹੀਂ ਕਰਦਾ, ਨਗਰ ਨਿਗਮ ਨੂੰ ਬਿਲੋਂਗ ਨਹੀਂ ਕਰਦਾ, ਇਹ ਹੀਰਾ ਪਨੀਰ ਨੂੰ ਬਿਲੋਂਗ ਕਰਦਾ, ਇਹ ਨੋਵਲਟੀ ਨੂੰ ਬਿਲੋਂਗ ਕਰਦਾ। ਇਹ ਨਾਵਲਟੀ ਚੌਂਕ ਵਜੋਂ ਜਾਣਿਆ ਜਾਂਦਾ। ਜੇ ਨਾਵਲਟੀ ਚੌਂਕ 'ਚ ਗੰਦ ਪੈਂਦਾ ਤੇ ਨਾਵਲਟੀ ਦੀ ਵੀ ਬਦਨਾਮੀ ਹੁੰਦੀ ਹੈ।
ਨੋਵਲਟੀ 'ਚ ਜਾਇਆ ਜਾਏਗਾ?
ਬਿਲਕੁਲ ਜਾਵਾਂਗੇ ਜੀ, ਕਿਉਂ ਨਹੀਂ ਜਾਵਾਂਗੇ?
ਅਕਸਰ ਸਰ ਲੋਕਾਂ ਦੀ ਸੋਚ ਇਹ ਬਣੀ ਹੈ ਕਿ ਛੋਟੀ ਦੁਕਾਨ ਤੇ ਚੱਲ ਜਾਂਦੇ ਨੇ, ਵੱਡਿਆਂ ਤੇ ਨਹੀਂ ਜਾਂਦੇ, ਹਨਾ
ਨਾਵਲਟੀ ਦੇ ਅਸੀਂ ਪਹਿਲਾਂ, ਭਾਈ ਸਾਹਿਬ ਤੁਹਾਡੀ ਜਾਣਕਾਰੀ ਵਾਸਤੇ, ਨਾਵਲਟੀ ਨੂੰ ਅਸੀਂ ਸਿੰਗਲ ਯੂਜ਼ ਪਲਾਸਟਿਕ ਦਾ ਸਭ ਤੋਂ ਪਹਿਲਾਂ ਵੀਹ ਹਜ਼ਾਰ ਰੁਪਏ ਜੁਰਮਾਨਾ ਆਲਰੇਡੀ ਕਰ ਚੁੱਕੇ ਹਾਂ, ਬਾਂਸਲ ਨੂੰ ਕਰ ਚੁੱਕੇ ਹਾਂ, ਸਾਰੇ ਵੱਡੇ ਦੁਕਾਨਦਾਰਾਂ ਨੂੰ ਕਰ ਚੁੱਕੇ ਹਾਂ।
ਜੀ? ਹਾਂ ਹਾਂ।
ਇਹ ਛੋਟੇ ਦੁਕਾਨਦਾਰ ਨਹੀਂ, ਇਹ ਹੀਰਾ ਪਨੀਰ is not a ਛੋਟਾ ਦੁਕਾਨਦਾਰ। ਇਹਨਾਂ ਨੂੰ ਵੀ ਕਰਾਂਗੇ, ਸਭ ਨੂੰ ਕਰਾਂਗੇ, ਛੋਟਾ ਹੋਏਗਾ, ਵੱਡਾ ਹੋਏਗਾ, ਅਸੀਂ ਕੋਈ ਡਿਸਕ੍ਰਿਸ਼ਨ ਨਹੀਂ ਕਰ ਰਹੇ। ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਦਾ ਨਾਂ ਲਓ, ਮੇਰੇ ਨਾਲ ਹੁਣ ਚੱਲੋ, ਜੇ ਉੱਥੇ ਕੋਈ ਕਮੀ ਪਾਈ ਜਾਏਗੀ ਉਹਦਾ ਕਰਾਂਗੇ। ਇਸ ਨਗਰ ਨਿਗਮ 'ਚ ਰਹਿੰਦੇ ਐਜ਼ ਬਤੌਰ ਹੈਲਥ ਅਫਸਰ ਕੇਸਰ ਦੇ ਢਾਬੇ ਨੂੰ ਬੰਦ ਕਰਾਇਆ ਗਿਆ ਸੀ, ਇਹਨਾਂ ਨੂੰ ਕਦੀ ਬੰਦ ਨਹੀਂ ਕਰਾਇਆ, ਉਹਨੇ ਉਲੰਘਣਾ ਕੀਤੀ। ਕੇਸਰ ਦਾ ਢਾਬਾ, ਕ੍ਰਿਸਟਲ ਬੰਦ ਕਰਾਇਆ ਗਿਆ ਸੀ, ਬ੍ਰਦਰਸ ਢਾਬਾ ਬੰਦ ਕਰਾਇਆ ਗਿਆ ਸੀ। ਇਹ ਨਹੀਂ ਵੀ ਉਹਨੂੰ ਸਿਰਫ ਨੋਟਿਸ ਦਿੱਤੇ ਸੀ, ਅਸੀਂ ਬੰਦ ਕਰਾਇਆ ਸੀ ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੀ ਕਾਰਵਾਈ ਜਿਹੜੀ ਉਹਨਾਂ ਦੀ ਬਣਦੀ ਕਾਨੂੰਨੀ ਕਾਨੂੰਨ ਦੇ ਅੰਦਰ ਰਹਿ ਗਏ। ਅੱਜ ਵੀ ਕੋਈ ਛੋਟੇ ਵੱਡੇ ਦੁਕਾਨਦਾਰ ਦੀ ਗੱਲ ਨਹੀਂ, ਜਿਹੜਾ ਵੀ ਇਹਨਾਂ ਉਲੰਘਣਾ ਨੂੰ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ।